ਵੀਰਾ ਮੂਹਰੇ ਤੜਫੀ ਜਾਂਦਾ ਸੀਗਾ ਜੀ ਰੋਡ 'ਤੇ ਪਿਆ, ਸਾਲਾ ਕਿਸੇ ਨੇ ਫੋਨ ਵੀ ਨਹੀਂ ਲਾਇਆ ਜੀ। ਕਿਸੇ ਨੇ ਫੋਨ ਕੀ ਲਾਉਣਾ ਜੀ, ਕਿਸੇ ਨੇ ਚੱਕਿਆ ਵੀ ਨਹੀਂ ਜੀ ਉਹਨੂੰ। 15 ਜਣੇ ਖੜ੍ਹੇ ਸੀ, ਮੂਵੀਆਂ ਬਣਾਈ ਜਾਂਦੇ ਸੀਗੇ ਜੀ ਸਾਰੇ ਜਣੇ।
ਆਸ-ਪਾਸ ਲੋਕ ਖੜੇ, ਕਿਸੇ ਨੇ ਮੂਵੀਆਂ ਬਣਾਉਣ ਲੱਗ ਗਏ।
ਮੂਵੀਆਂ ਬਣਾਉਣ ਲੱਗ ਗਏ ਜੀ। ਕਿਸੇ ਨੇ ਨਾ ਸਾਨੂੰ ਫੋਨ ਲਾਇਆ, ਨਾ 108 ਨੰਬਰ ਐਂਬੂਲੈਂਸ ਨੂੰ ਫੋਨ ਲਾਇਆ, ਨਾ ਫਾਇਰ ਬ੍ਰਿਗੇਡ ਨੂੰ ਫੋਨ ਲਾਇਆ। ਅਸੀਂ ਕਿਹਾ ਬਾਈ ਸ਼ਰਮ ਕਰ ਲਓ, ਮੂਵੀਆਂ ਬਣਾਈ ਜਾਂਦੇ ਹੋ, ਸਾਡੇ ਨਾਲ ਹੈਲਪ ਹੀ ਕਰਾ ਦਿਓ ਕੋਈ ਜਣਾ, ਗੱਡੀ 'ਚ ਤਾਂ ਰਖਾ ਦਿਓ ਮੇਰੇ ਭਰਾ ਨੂੰ, ਵੀ ਮੇਰਾ ਸਗਾ ਭਾਈ ਆ ਜੀ।
ਦੋ ਜਣੇ ਮੈਨੂੰ ਸੱਦਣ ਆਏ ਵੀ ਚਾਚਾ ਕੌਣ ਆ? ਮੈਂ ਕਿਹਾ ਜੀ ਮੈਂ ਆ। ਜਦੋਂ ਮੈਂ ICU 'ਚ ਵੜਿਆ, ਬਸ ਲਾਸਟ ਸਾਹ ਮੇਰੇ ਸ਼ੇਰ ਨੇ ਲਿਆ, ਮਿੱਟੀ ਹੋ ਗਿਆ।
17-18 ਟੱਕ ਲੱਗੇ ਹੋਏ ਸੀਗੇ ਜੀ ਉਹਦੀ ਬੋਡੀ 'ਤੇ ਕਿਰਪਾਨਾਂ ਨਾਲ।
12-13 ਟੱਕ ਜੀ ਸਿਰਫ ਸਿਰ ਦੇ ਵਿੱਚ ਨੇ।
ਜਦੋਂ ਅਰਮਾਨ
ਆਹ ਬੈਕ ਸਾਈਡ ਸਾਰੀ ਖਤਮ ਕੀਤੀ ਹੋਈ ਸੀ, ਪਿੱਛੇ ਆਹ ਸਾਈਡ 'ਚ ਪੂਰਾ ਐਂ ਦੋਹੇ ਹੱਥ ਪੈਂਦੇ ਸੀ।
ਜਦੋਂ ਮੇਰਾ ਦੋਸਤ ਅਰਮਾਨ ਚੱਕਣ ਲੱਗਿਆ, ਉਹਦਾ ਹੱਥ ਇੰਨਾ ਚਲਿਆ ਗਿਆ ਜੀ ਅੰਦਰ ਖੋਪੜੀ ਦੇ, ਜਦੋਂ ਸਿਰ ਤੋਂ ਚੱਕ ਕੇ ਚੱਕਣ ਲੱਗਿਆ ਵੀ ਗੱਡੀ 'ਚ ਰੱਖਾਂਗੇ।
ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ। ਅੱਜ ਦੇਖੋ, ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਭੈਣ ਤੈਨੂੰ ਅਸੀਂ ਕਹੀ ਜਾਂਦੇ ਆ।
ਗੱਡੀ ਦੇ ਵਿੱਚ ਇਹਨਾਂ ਨੇ ਪੈਟਰੋਲ ਛਿੜਕਿਆ ਜੀ, ਪੈਟਰੋਲ ਛਿੜਕ ਕੇ ਅੱਗ ਲਾਈ ਹੈ।
ਗੱਡੀ ਨੂੰ ਅੱਗ ਲਾਈ। ਗੱਡੀ ਵੀ ਕਹਿੰਦੇ ਜਸਕੀਰਤ ਨੇ ਮਿਹਨਤ ਨਾਲ ਲਈ ਸੀ, ਨਵੀਂ ਬਣਾਈ ਸੀ।
ਹਾਂਜੀ ਸਰ, ਬਹੁਤ ਮਿਹਨਤ ਕੀਤੀ ਹੈ ਸਾਡੇ ਬੇਟੇ ਨੇ।
ਉਹ ਕਹਿੰਦੇ ਸਰ ਦਾ ਤਾਂ ਮਰਡਰ ਕਰ ਦਿੱਤਾ। ਤੇ ਸਾਨੂੰ ਉਹ ਚੀਜ਼ ਸੁਣ ਕੇ ਇੰਨਾ ਫੀਲ ਹੋ ਰਿਹਾ ਕਿ ਇੱਥੇ ਕਮਾਈ ਕਰਨ ਵਾਲੇ ਦਾ ਇਹ ਹਾਲ ਆ, ਕਿ ਇੱਕ ਕਮਾਈ ਜਿਹੜਾ ਬੰਦਾ ਕਰਦਾ ਉਹਨੂੰ ਇੱਦਾਂ ਕੀਤਾ ਜਾਂਦਾ ਯਾਰ। ਕਿ ਉਹ ਸਰ ਸੀਗੇ ਸਾਡੇ ਨੇ ਵਧੀਆ ਸਾਨੂੰ ਸਿਖਾਉਂਦੇ ਸੀਗੇ, ਸਾਨੂੰ ਉਹਨਾਂ ਨੇ ਪੜ੍ਹਾਇਆ, ਸਾਨੂੰ ਅੱਜ ਹੁਨਰ ਦੇ ਕੇ ਗਏ ਆ, ਕਿਹੜਾ ਕੋਈ ਵੀ ਨਹੀਂ ਦਿੰਦਾ ਅੱਜ ਕੱਲ੍ਹ। ਕਿ ਆਸ ਪੜੋਸ ਇੰਨਾ ਸਾਡਾ ਲੱਗ ਗਿਆ ਅੱਜ ਕੱਲ੍ਹ ਕਿ ਉਹ ਬੰਦਾ ਤਰੱਕੀ ਕਿਉਂ ਕਰਦਾ ਪਿਆ? ਤਰੱਕੀ ਕਰਨੀ ਮਾੜੀ ਨਹੀਂ ਆ। ਅਗਲਾ ਕਹਿੰਦਾ ਮਾਰ ਦੋ ਵੀ ਇਹਨੂੰ, ਤਰੱਕੀ ਕਾਹਤੋਂ ਕਰਦਾ? ਆਪ ਤਰੱਕੀ ਨਹੀਂ ਕਰ ਸਕਦਾ ਕੋਈ ਵੀ ਇੱਥੇ।
Punjabi Trader ਨਾਂ ਤੋਂ ਮਸ਼ਹੂਰ ਨੌਜਵਾਨ, ਜਿਸ ਦੀ ਸੋਚ ਇਹ ਸੀ ਵੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਸ ਦਾ ਨਾਮ ਰੋਸ਼ਨ ਹੋਵੇ। ਦੂਜੇ ਪਾਸੇ ਜਿੰਨੇ ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਆ, ਜਿਨ੍ਹਾਂ ਨੂੰ ਲੱਗਦਾ ਵੀ ਇੱਥੇ ਕੁਛ ਵੀ ਨਹੀਂ ਆ, ਉਹ ਕੁਛ ਕਰ ਸਕਣ। ਉਹ ਜਿੱਥੇ ਆਪ ਤਾਂ ਮਿਹਨਤ ਕਰ ਰਿਹਾ ਸੀ, ਦੂਜਿਆਂ ਨੂੰ ਵੀ ਸੇਧ ਦੇ ਰਿਹਾ ਸੀ। ਜਸਕੀਰਤ ਉਸ ਦਾ ਨਾਮ ਸੀ। ਅੱਜ ਉਸਦੇ ਪਿੰਡ ਪਹੁੰਚੇ ਹਾਂ। ਕਾਰਨ ਕੀ ਆ ਵੀ ਉਹ ਸਾਡੇ ਵਿੱਚ ਨਹੀਂ ਰਿਹਾ। ਹੁਣ ਗੱਲ ਇਹ ਆਉਂਦੀ ਹੈ ਵੀ ਪੰਜਾਬ ਦੇ ਵਿੱਚ ਕੋਈ ਆਪਣਾ ਨਾਮ ਬਣਾਉਣਾ ਚਾਹ ਰਿਹਾ ਤਾਂ ਉਹ ਕੀ ਗੱਲ ਇੱਥੇ ਜਿੰਦਾ ਨਹੀਂ ਰਹਿ ਸਕਦਾ? ਕੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਪੰਜਾਬ ਦੇ ਵਿੱਚ ਵੀ ਪੈਸੇ ਕਮਾਓ, ਪਹਿਲਾਂ ਤਾਂ ਮਿਹਨਤਾਂ ਕਰੋ ਪੈਸੇ ਕਮਾਉਣ ਵਾਸਤੇ, ਫਿਰ ਜਿਹੜੇ ਆ ਤੁਹਾਨੂੰ ਧਮਕੀਆਂ ਆਉਣਗੀਆਂ ਅਤੇ ਤੁਸੀਂ ਉਹਨਾਂ ਨੂੰ ਪੈਸੇ ਨਹੀਂ ਦਿਓਗੇ ਤਾਂ ਉਹ ਇਹ ਕਾਂਡ ਕਰ ਜਾਣਗੇ। ਹੁਣ ਗੱਲਬਾਤ ਕਰਦੇ ਹਾਂ ਅਸਲ 'ਚ ਹੋਇਆ ਕੀ ਹੈ। ਜਸਕੀਰਤ ਦੇ ਚਾਚਾ ਜੀ ਮੇਰੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ।
ਕੋਈ ਧਮਕੀ ਆਈ ਸੀ ਕਿ ਮੈਨੂੰ ਪਤਾ ਬਹੁਤ ਔਖਾ ਹੁੰਦਾ, ਪਰ
ਸਾਲ ਕੁ ਪਹਿਲਾਂ ਧਮਕੀ ਆਈ ਸੀ ਜੀ। ਉਹਦਾ ਸਾਨੂੰ ਇੱਥੋਂ ਕਹਿਤਾ ਸੀ SHO ਸਾਹਿਬ ਨੇ ਵੀ ਕੋਈ ਐਡੀ ਗੱਲ ਨਹੀਂ, ਇਹ ਛੋਟੇ ਮੋਟੇ ਨੇ। ਪਰ ਆਹ ਜਿਹੜਾ ਇਹਨਾਂ ਨੇ ਕੀਤਾ 29 ਤਰੀਕ ਦਿਨ ਮੰਗਲਵਾਰ ਨੂੰ ਜੀ, ਇਹਨਾਂ ਨੇ ਮੋਟਰਸਾਈਕਲ ਮੂਹਰੇ ਸੱਟ ਕੇ ਜੀ ਸਾਡੀ ਗੱਡੀ ਰੋਕੀ ਆ, ਸਾਡਾ ਬੇਟਾ ਬਾਹਰ ਉਤਰਿਆ ਵਾ, ਫਿਰ ਇਹਨਾਂ ਨੇ ਮਗਰ ਮੋਟਰਸਾਈਕਲ ਮਾਰਿਆ, ਮੂਹਰੇ ਪਿੱਕਾ ਮਾਰਿਆ ਜੀ। ਸਾਡੇ ਲੋਕਲ ਹੀ ਬੰਦੇ ਨੇ ਜੀ, ਹਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਅਤੇ ਫਿਰ ਅਸੀਂ ਤਾਂ ਇਸ ਡਿਪਟੀ ਸਾਹਿਬ ਨੂੰ ਕਹਿੰਦੇ ਸੀ ਜੀ ਇੰਨੇ ਜੋਗੇ ਹੈ ਨਹੀਂ ਗੇ। ਫਿਰ ਉਹਨਾਂ ਨੇ ਕਿਹਾ ਸਾਨੂੰ ਕੋਈ ਗੱਲ ਨਹੀਂ, ਅਸੀਂ ਆਪੇ ਪਤਾ ਲੈ ਲਾਂਗੇ। ਪਰ ਜਦੋਂ ਅਸੀਂ ਇੱਥੇ ਕਲਿਆਣੀ ਹੋਸਪਿਟਲ ਗਏ, ਉਹਨਾਂ ਨੇ ਰੈਫਰ ਕਰਤਾ ਜੀ ਲੁਧਿਆਣੇ। ਜਦੋਂ ਲੁਧਿਆਣੇ ਗਏ ਤਾਂ 12:30 ਵਜੇ ਜਸਕੀਰਤ ਸਿੰਘ ਬਰਾੜ ਇਹ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਸੀ।
ਕੀ ਗੱਡੀ ਨੂੰ ਘੇਰਾ ਪਾਇਆ ਗਿਆ, ਉਸ ਤੋਂ ਬਾਅਦ ਗੋਲੀਆਂ ਵੀ ਚੱਲੀਆਂ ਨੇ, ਕੁੱਟਮਾਰ?
ਨਹੀਂ, ਗੋਲੀਆਂ ਦਾ ਪਤਾ ਨਹੀਂ ਜੀ, ਉਹਨਾਂ ਕੋਲ ਖੰਡੇ ਤੇ ਕਿਰਪਾਨਾਂ ਸੀਗੀਆਂ, ਉਹਦੇ ਨਾਲ ਸਿਰ ਪਾੜ ਰਹੇ ਸੀਗੇ ਅਤੇ ਸਾਡਾ ਬੇਟਾ ਰੌਲਾ ਪਾ ਰਿਹਾ ਸੀਗਾ ਅਤੇ ਉਹ ਸਾਰੀਆਂ ਸਾਡੇ ਕੋਲ ਮੂਵੀਆਂ ਨੇ। ਇਹਨਾਂ ਦਾ ਡੈਡੀ ਸਾਡੇ ਘਰ ਰੈਕੀ ਕਰਨ ਆਇਆ ਸੀ ਵੀ ਇਹਨਾਂ ਦੀ ਗੱਡੀ ਐਨ ਖੜ੍ਹੀ ਆ ਸਕੋਰਪੀਓ ਕਿ ਨਹੀਂ, ਪਰ ਉਹ ਦੇਖ ਕੇ ਗਿਆ ਸਾਡੀ ਗੱਡੀ ਸਾਡੇ ਘਰੇ ਨਹੀਂ ਸੀ। ਅਤੇ ਉਸ ਤੋਂ ਬਾਅਦ ਉਹਨੇ ਉਹਨਾਂ ਨੂੰ ਦੱਸਿਆ ਵੀ ਇਹਨਾਂ ਦੀ ਗੱਡੀ ਘਰੇ ਹੈ ਨਹੀਂ, ਇਹਨਾਂ ਦਾ ਬੇਟਾ ਘਰੇ ਹੈ ਨਹੀਂ ਗਾ। ਉਹਨੇ ਰੈਕੀ ਕੀਤੀ ਆ ਜੀ, ਦੋਵੇਂ ਭਰਾ ਇਹ ਖੰਡੇ ਤੇ ਕਿਰਪਾਨਾਂ ਸਿਰ 'ਚ ਮਾਰ ਕੇ ਸ਼ਰੇਆਮ ਸਾਡੇ ਕੋਲ ਵੀਡੀਓ ਨੇ ਜੀ।
ਤੇ ਇਹ ਪਿੰਡ ਦੇ ਬੰਦੇ ਸੀ, ਕੋਈ ਰੰਜਿਸ਼ ਸੀ ਜੇ?
ਨਹੀਂ, ਲੋਕਲ ਹੀ ਬੰਦੇ ਸੀ ਜੀ, ਸਾਡੇ ਨਾਲ ਹੀ ਬੇਟੇ ਦਾ ਫਰੈਂਡ ਸੀਗਾ ਲਵਲੀ, ਉਹਦੀ ਦੁਕਾਨ 'ਤੇ ਹੀ ਮਾੜੀ ਮੋਟੀ ਹੋਈ ਸੀ ਵੀ ਸਾਡੀ ਦੁਕਾਨ ਦੇ ਅੱਗੇ ਗੱਡੀ ਨਾ ਖੜ੍ਹੀ ਕਰੀ। ਇਹ ਕਹਿੰਦਾ ਅਸੀਂ ਕਿਹਾ ਸੀ ਵੀ ਗੱਡੀ ਨਹੀਂ ਖੜ੍ਹੀ ਕਰਦਾ, ਨਾ ਹੀ ਉਹ ਇੱਥੇ ਆਊਗਾ। ਪਰ ਐਤਵਾਰ ਨੂੰ ਜੀ ਉਹਨਾਂ ਦੀ ਦੁਕਾਨ ਬੰਦ ਸੀਗੀ ਅਤੇ ਸਾਡਾ ਬੇਟਾ ਉੱਥੇ ਚਲਿਆ ਗਿਆ ਅਤੇ ਸੋਮਵਾਰ ਦੇ ਦਿਨ ਉਹਨਾਂ ਨੂੰ ਕਿਸੇ ਨੇ ਦੱਸਤਾ ਵੀ ਇੱਥੇ ਜਸਕੀਰਤ ਸਿੰਘ ਆਇਆ ਸੀਗਾ ਅਤੇ ਮੰਗਲਵਾਰ ਨੂੰ ਉਹਨਾਂ ਨੇ ਆਹ ਵਾਰਦਾਤ ਕਰਤੀ ਜੀ।
ਇੱਕ ਗੱਡੀ ਖੜਾਉਣ ਨੂੰ ਲੈ ਕੇ ਇੰਨਾ ਕੁਛ?
ਹਾਂਜੀ, ਇੱਕ ਗੱਡੀ ਖੜ੍ਹਾਉਣ ਨੂੰ ਜੀ, ਬਾਕੀ ਗੱਡੀ ਦੇ ਵਿੱਚ ਇਹਨਾਂ ਨੇ ਪੈਟਰੋਲ ਛਿੜਕਿਆ ਜੀ, ਪੈਟਰੋਲ ਛਿੜਕ ਕੇ ਅੱਗ ਲਾਈ ਹੈ ਗੱਡੀ।
ਗੱਡੀ ਨੂੰ ਅੱਗ ਲਾਈ। ਗੱਡੀ ਵੀ ਕਹਿੰਦੇ ਜਸਕੀਰਤ ਨੇ ਮਿਹਨਤ ਨਾਲ ਲਈ ਸੀ, ਨਵੀਂ ਬਣਾਈ ਸੀ।
ਹਾਂਜੀ ਸਰ, ਬਹੁਤ ਮਿਹਨਤ ਕੀਤੀ ਹੈ ਸਾਡੇ ਬੇਟੇ ਨੇ।
ਜਿੱਥੇ ਆਪ ਮਿਹਨਤ ਕੀਤੀ ਉੱਥੇ
ਬਸ ਉੱਥੇ ਕੁਛ ਨਹੀਂ।
ਉੱਥੇ ਬਾਕੀਆਂ ਨੂੰ ਵੀ ਦੱਸਦਾ ਹੁੰਦਾ ਸੀ ਵੀ ਆ।
ਹਾਂਜੀ, ਇਹਦੇ ਸਾਨੂੰ ਪਤਾ ਵੀ ਇੱਥੇ ਜਿੰਨਾ ਸਾਡਾ ਸਮਾਜ ਦਾ ਜਾਂ ਸਾਡੇ ਭਾਈਚਾਰੇ ਦਾ ਅੱਧਾ ਇਕੱਠ ਆ, ਅੱਧੇ ਉਹਦੇ ਸਟੂਡੈਂਟ ਹੀ ਨੇ ਜੀ। ਇੱਥੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਵੀ ਉਹਦਾ ਕੋਈ ਵੀ ਸਟੂਡੈਂਟ ਆ, ਉਹ ਅੱਗੇ ਆ ਸਕਦਾ ਵਾ।
ਬਾਈ ਜੀ, ਤੁਸੀਂ ਸਟੂਡੈਂਟ ਹੋ ਉਹਨਾਂ ਦੇ?
ਹਾਂਜੀ, ਮੈਂ ਇਹਨਾਂ ਨੂੰ 2023 ਤੋਂ ਜਾਣਦਾ ਹੈਗਾ। ਮੈਂ ਸਰ ਨੂੰ ਪੁੱਛਿਆ, ਮੈਂ ਕਿਹਾ ਸਰ ਜੀ, ਮੈਂ ਤੁਹਾਡੇ ਕੋਲ ਟ੍ਰੇਡਿੰਗ ਸਿੱਖਣੀ ਹੈਗੀ ਆ, ਅਤੇ ਸਰ ਕਹਿੰਦਾ ਪੁੱਤਰ ਜਦੋਂ ਮੈਂ ਜਗਰਾਉਂ ਆਵਾਂਗਾ ਨਾ, ਤੈਨੂੰ ਜ਼ਰੂਰ ਕਾਲ ਕਰਾਂਗਾ। ਅਤੇ ਰੀਸੈਂਟ ਅਜੇ ਮੈਨੂੰ 1 ਮੰਥ ਹੋਇਆ ਹੈਗਾ ਅਤੇ ਸਰ ਨੇ ਇੰਨਾ ਵਧੀਆ ਸਿਖਾਇਆ। ਅਤੇ 29 ਤਰੀਕ ਨੂੰ ਸਾਡੀ ਕਲਾਸ ਸੀਗੀ ਲਾਸਟ, ਅਤੇ ਬਾਅਦ ਸਾਡੀ ਸੀਗੀ ਲਾਈਵ ਟ੍ਰੇਡਿੰਗ। ਅਤੇ ਨੇ ਪੁੱਤਰ 30 ਨੂੰ ਸਵੇਰੇ ਆ ਜਿਓ ਅਤੇ 9:30 ਵਜੇ ਆ ਜਿਓ ਅਤੇ ਆਪਣਾ ਸ਼ਟਰ ਖੋਲ੍ਹ ਲਿਓ ਅਤੇ ਮੈਂ 10 ਵਜੇ ਪੂਰੇ ਤੁਹਾਡੇ ਕੋਲ ਆ ਜਾਵਾਂਗਾ। ਰੀਸੈਂਟ ਜਦੋਂ ਅਸੀਂ ਪਹੁੰਚੇ ਹਾਂ ਅਤੇ ਸਰ ਬਾਰੇ ਪੁੱਛਿਆ ਕਿ ਸਰ ਸਾਨੂੰ ਚਾਬੀ ਦੇ ਦਿਓ ਕਿ ਅਸੀਂ ਸ਼ਟਰ ਖੋਲ੍ਹ ਕੇ ਅੰਦਰ, ਉਹ ਕਹਿੰਦੇ ਸਰ ਦਾ ਤਾਂ ਮਰਡਰ ਕਰ ਦਿੱਤਾ। ਅਤੇ ਸਾਨੂੰ ਉਹ ਚੀਜ਼ ਸੁਣ ਕੇ ਇੰਨਾ ਫੀਲ ਹੋ ਰਿਹਾ ਕਿ ਇੱਥੇ ਕਮਾਈ ਕਰਨ ਵਾਲੇ ਦਾ ਇਹ ਹਾਲ ਆ, ਕਿ ਇੱਕ ਕਮਾਈ ਜਿਹੜਾ ਬੰਦਾ ਕਰਦਾ ਉਹਨੂੰ ਇੱਦਾਂ ਕੀਤਾ ਜਾਂਦਾ ਯਾਰ। ਕਿ ਉਹ ਸਰ ਸੀਗੇ ਸਾਡੇ ਨੇ ਵਧੀਆ ਸਾਨੂੰ ਸਿਖਾਉਂਦੇ ਸੀਗੇ, ਸਾਨੂੰ ਉਹਨਾਂ ਨੇ ਪੜ੍ਹਾਇਆ, ਸਾਨੂੰ ਅੱਜ ਹੁਨਰ ਦੇ ਕੇ ਗਏ ਆ, ਕਿਹੜਾ ਕੋਈ ਵੀ ਨਹੀਂ ਦਿੰਦਾ ਅੱਜ ਕੱਲ੍ਹ।
ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਹਰ ਬੰਦਾ ਯਾਰ ਜੇ ਕਮਾਈ ਕਰ ਰਿਹਾ, ਤੁਸੀਂ ਸੜੋ ਨਾ ਨਾ ਕਿ ਆਸ ਪੜੋਸ ਇੰਨਾ ਸੜਨ ਲੱਗ ਗਿਆ ਅੱਜ ਕੱਲ੍ਹ ਕਿ ਉਹ ਬੰਦਾ ਤਰੱਕੀ ਕਿਉਂ ਕਰਦਾ ਪਿਆ। ਤਰੱਕੀ ਕਰਨੀ ਮਾੜੀ ਨਹੀਂ ਆ। ਅਗਲਾ ਕਹਿੰਦਾ ਮਾਰ ਦੋ ਵੀ ਇਹਨੂੰ, ਤਰੱਕੀ ਕਾਹਤੋਂ ਕਰਦਾ? ਆਪ ਤਰੱਕੀ ਨਹੀਂ ਕਰ ਸਕਦਾ ਕੋਈ ਵੀ ਇੱਥੇ। ਅਗਲਾ ਕਹਿੰਦਾ ਮੈਂ ਉਹਨੂੰ ਦੇਖ ਕੇ ਮੈਂ ਆਪ ਹੋਵਾਂ। ਪਰ ਗਲਤ ਕੀਤਾ, ਬਹੁਤ ਮਾੜਾ ਕੀਤਾ ਸਰ ਨਾਲ, ਬਹੁਤ ਜ਼ਿਆਦਾ ਮਾੜਾ ਕੀਤਾ ਜੀ ਇਹਨਾਂ ਨੇ।
ਬਾਈ ਕਹਿੰਦਾ ਤਰੱਕੀ ਕਰਦੇ ਤਾਂ ਲੋਕ ਸੜਦੇ ਨੇ, ਤੁਹਾਨੂੰ ਲੱਗਦਾ ਵੀ ਇਹ ਤਰੱਕੀ ਦੇ ਕਰਕੇ ਹੀ ਇਹ ਸਭ ਕੁਝ ਹੋਇਆ?
ਦੇਖੋ ਜੀ, ਸਾਨੂੰ ਤਾਂ ਕੁਝ ਨਹੀਂ ਪਤਾ, ਸਾਨੂੰ ਇੰਨਾ ਪਤਾ ਹੁੰਦਾ ਅਸੀਂ ਇਕੱਲੇ ਨੂੰ ਨਹੀਂ ਛੱਡਦੇ ਸੀ। ਜਿਹੜਾ ਕੁਛ ਹੋਇਆ ਬਸ ਇਹ ਉਸ ਦੁਕਾਨ ਦੇ ਕਰਕੇ ਹੀ ਹੋਇਆ ਵੀ ਇੱਧਰ ਨਾ ਹੋਵੇ, ਇੱਧਰ ਨਾ ਲਾ। ਬਾਅਦ 'ਚ ਉਹਨਾਂ ਨੇ ਮੰਗਲਵਾਰ ਨੂੰ ਸਵੇਰ ਤੋਂ ਲੈ ਕੇ ਆਥਣ ਤੱਕ ਪਤਾ ਨਹੀਂ ਕੀ ਕਿਸ ਕੋ ਮੋਟਰਸਾਈਕਲ ਮਾਰ ਕੇ ਰੋਕਿਆ ਉਹਨੇ, ਗੱਡੀ ਬਾਹਰ ਆ ਗਿਆ ਗੱਡੀ ਤੋਂ। ਜੇ ਅਸਲਾ ਨਾਲ ਹੁੰਦਾ ਭਲਾ 5-7 ਦਿਨ ਹੋਰ ਹੁੰਦੇ। ਜੇ ਅਸਲਾ ਉਹਦੇ ਹੱਥ, ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਇਸ ਚੀਜ਼ ਦਾ ਵੀ ਮੈਨੂੰ ਇਸ ਕਰਕੇ ਰੋਕਿਆ ਗਿਆ।
ਗੱਡੀ 'ਚ ਪਿਆ ਰਹਿ ਗਿਆ ਅਸਲ।
ਗੱਡੀ 'ਚ ਹੀ ਸੀ, ਗੱਡੀ 'ਚ ਹੀ ਆ।
ਅਸਲਾ ਗੱਡੀ 'ਚ ਲੈ ਗਏ ਜੀ, ਪਿਸਟਲ ਉਹ ਨਾਲ ਲੈ ਗਏ ਜੀ।
ਉਹਨਾਂ ਨੇ ਸਾਰਾ ਕੁਝ ਇਹਨਾਂ ਦੇ ਵਾਰਦਾਤ ਕਰਕੇ ਸਾਰੇ 5-7 ਜਣੇ ਜਿੰਨੇ ਸੀਗੇ ਉਹਨਾਂ ਨੇ ਇਹਨੂੰ ਸੱਟ ਕੇ ਉਹਦੇ ਤਾਂ ਘਰੇ ਮੇਰੀ ਬੇਟੀ ਨੂੰ, ਨੂੰਹ ਨੂੰ ਕਹਿਤਾ ਸੀ ਵੀ ਮੈਂ ਆਉਣਾ, ਆਪਾਂ ਮੂਵੀ ਦੇਖਣ ਜਾਣਾ। ਮੇਰਾ ਬੇਟਾ ਉੱਥੇ ਟ੍ਰੇਡ ਕਰਦਾ ਡਿਸਪੈਚ ਦਾ ਰਾਤ ਨੂੰ, ਉਹ ਇੱਕੋ ਦਫ਼ਤਰ 'ਚ। ਉਹ ਇੱਥੋਂ ਦੋਨੇ ਦਿਓਰ ਭਰਜਾਈ ਉੱਥੇ ਰਾਹ 'ਚ ਜਾ ਰਹੇ ਸੀ ਸਾਡੀ ਬਲੀਨੋ ਗੱਡੀ 'ਤੇ।
ਮੈਂ ਉਹਨਾਂ ਨੂੰ ਕੋਈ ਮੈਂ ਉਹਨਾਂ ਨੂੰ ਕਿਹਾ ਭਾਬੀ ਨੂੰ, ਮੈਂ ਕਿਹਾ ਭਾਬੀ ਤੁਸੀਂ ਤਿਆਰ ਕਾਹਤੋਂ ਹੋਏ ਹੋਏ ਹੋ ਰਾਤ ਨੂੰ?
ਇਹਨਾਂ ਨੇ।
ਮੈਂ ਰੋਟੀ ਖਾਣ ਆਇਆ ਸੀ ਘਰੇ, ਮੈਂ ਸੇਮ ਦਫ਼ਤਰ 'ਚ ਹੀ ਸੀਗਾ, ਵੀਰੇ ਵਾਲੇ ਦਫ਼ਤਰ 'ਚ ਜਿੱਥੇ ਕਲਾਸ ਲੱਗਦੀ ਹੁੰਦੀ ਸੀ। ਮੈਂ ਕਿਹਾ ਵੀ ਭਾਬੀ ਵੀ ਤੁਸੀਂ ਤਿਆਰ ਹੋਏ ਹੋਏ ਹੋ। ਉਹ ਕਹਿੰਦੇ ਮੈਂ ਮੂਵੀ ਦੇਖਣ ਜਾਣਾ ਤੇਰੇ ਵੀਰੇ ਨਾਲ। ਉਹਨਾਂ ਨੇ ਤਾਂ ਜੀ ਜਵਾਕਾਂ ਤੋਂ ਬਾਅਦ ਹੁਣ ਦੇਖਣ ਜਾਣਾ ਸੀ ਮੂਵੀ 2-2.5 ਸਾਲ ਬਾਅਦ, ਵਿਚਾਰੇ ਮੂਵੀ ਨਹੀਂ ਸੀ ਦੇਖਣ ਗਏ 2-2.5 ਸਾਲ ਦੇ। ਅਤੇ ਜਦੋਂ ਇਹ ਵਾਰਦਾਤ ਹੋ ਰਹੀ ਸੀਗੀ, ਮੈਂ ਰੋਟੀ ਖਾ ਰਿਹਾ ਸੀ ਘਰੇ। ਮੈਂ ਜਦੋਂ ਪਾਣੀ ਪੀਤਾ ਨਾ, ਵੀਰੇ ਦਾ ਫੋਨ ਆ ਗਿਆ ਵੀ ਤੂੰ ਤਿਆਰ ਆ? ਸੰਦੀਪ ਨੂੰ, ਮੇਰੀ ਭਾਬੀ ਨੂੰ ਕਹਿੰਦੇ। ਭਾਬੀ ਕਹਿੰਦੀ ਹਾਂ ਮੈਂ ਤਿਆਰ ਆ। ਕਹਿੰਦਾ ਫਿਰ ਗੇਟਾਂ 'ਤੇ ਖੜ੍ਹ ਜਾ। ਮੈਂ ਛੋਟੀ ਗੱਡੀ ਮੇਰੇ ਕੋਲੇ ਹੁੰਦੀ ਆ, ਮੈਂ ਸੈਲਫ ਮਾਰੀ, ਮੈਂ ਕਿਹਾ ਭਾਬੀ ਮੇਰੇ ਨਾਲ ਹੀ ਬਹਿ ਜਾਓ, ਮੈਂ ਉੱਧਰ ਨੂੰ ਹੀ ਜਾਣਾ, ਉਹਨਾਂ ਨੇ ਇੱਧਰ ਨੂੰ ਆਉਣਾ, ਆਪਾਂ ਰਾਹ 'ਚ ਅਦਲਾ ਬਦਲੀ ਕਰ ਲਾਂਗੇ, ਭਾਬੀ ਨੂੰ ਤੁਸੀਂ ਉਹਦੇ ਨਾਲ ਹੋ ਜਾਓ ਵੀਰੇ ਨਾਲ। ਅਤੇ ਜਦੋਂ ਰਾਹ 'ਚ ਜਾ ਰਹੇ ਸੀ ਜੀ, ਗੱਡੀ ਦੇ ਭਾਂਬੜ ਉੱਤੇ ਤੱਕ ਸੀਗੇ ਜੀ। ਪਹਿਲਾਂ ਭਾਬੀ ਕਹਿੰਦੀ ਵੀ ਕਿਸੇ ਦੀ ਗੱਡੀ ਮੱਚ ਰਹੀ ਆ। ਜਦੋਂ ਹੀ ਮੈਂ ਦੇਖਿਆ ਸਾਡੀ ਹੋਈ ਸੀਗੀ ਜੀ। ਵੀਰਾ ਮੂਹਰੇ ਤੜਫੀ ਜਾਂਦਾ ਸੀਗਾ ਜੀ ਰੋਡ 'ਤੇ ਪਿਆ, ਸਾਲਾ ਕਿਸੇ ਨੇ ਫੋਨ ਵੀ ਨਹੀਂ ਲਾਇਆ ਜੀ। ਕਿਸੇ ਨੇ ਫੋਨ ਕੀ ਲਾਉਣਾ ਜੀ, ਕਿਸੇ ਨੇ ਚੱਕਿਆ ਵੀ ਨਹੀਂ ਜੀ ਉਹਨੂੰ। 15 ਜਣੇ ਖੜ੍ਹੇ ਸੀ, ਮੂਵੀਆਂ ਬਣਾਈ ਜਾਂਦੇ ਸੀਗੇ ਜੀ ਸਾਰੇ ਜਣੇ,
ਆਸ-ਪਾਸ ਲੋਕ ਖੜੇ, ਕਿਸੇ ਨੇ ਮੂਵੀਆਂ ਬਣਾਉਣ ਲੱਗ ਗਏ।
ਮੂਵੀਆਂ ਬਣਾਉਣ ਲੱਗ ਗਏ ਜੀ। ਕਿਸੇ ਨੇ ਨਾ ਸਾਨੂੰ ਫੋਨ ਲਾਇਆ, ਨਾ 108 ਨੰਬਰ ਐਂਬੂਲੈਂਸ ਨੂੰ ਫੋਨ ਲਾਇਆ, ਨਾ ਫਾਇਰ ਬ੍ਰਿਗੇਡ ਨੂੰ ਫੋਨ ਲਾਇਆ। ਫਿਰ ਅਸੀਂ ਜੀ ਮੇਰੇ ਤੋਂ ਤੇ ਭਾਬੀ ਤੋਂ ਚੱਕਿਆ ਨਾ ਜਾਵੇ, ਵੀਰਾ ਥੋੜ੍ਹਾ ਜਿਹਾ ਭਾਰਾ ਹੈਵੀ ਸੀਗਾ, 1 ਕੁਆਂਟਲ ਹੋਊ ਵੇਟ। ਅਤੇ ਫਿਰ ਅਰਮਾਨ ਮੁੰਡਾ ਮੇਰਾ ਦੋਸਤ ਹੀ ਆ ਮਲਕ ਦਾ, ਉਹਦਾ ਫੋਨ ਆ ਗਿਆ ਕੁਦਰਤੀ, ਕਹਿੰਦਾ ਰੋਟੀ ਖਾ ਕੇ ਹਜੇ ਆਇਆ ਨਹੀਂ ਤੂੰ ਆਫਿਸ ਡਿਸਪੈਚ ਵਾਲੇ 'ਚ। ਅਤੇ ਮੈਂ ਜਦ ਉਹਨੂੰ ਕਿਹਾ ਵੀ ਤੂੰ ਇੱਧਰ ਨੂੰ ਆ ਜਾ, ਆਪਣੀ ਗੱਡੀ ਨੂੰ ਅੱਗ ਲੱਗ ਗਈ। ਉਹ ਜੀ ਵਿਚਾਰਾ ਸੈਲਫ ਮਾਰ ਕੇ ਗੱਡੀ ਚੱਕ ਕੇ ਆ ਵੀ ਗਿਆ ਮੇਰੇ ਕੋਲੇ, ਫਿਰ ਵੀ ਕਿਸੇ ਨੇ ਜੀ ਹੱਥ ਨਹੀਂ ਫੜਾਇਆ ਜੀ। ਮੈਂ ਆਪ ਇਕੱਲਾ ਘਸੀੜੀ ਜਾਵਾਂ ਜੀ। ਫਿਰ ਅਰਮਾਨ ਆਇਆ ਵਿਚਾਰਾ, ਉਹ ਅੱਗ ਦੇ ਵਿੱਚੋਂ ਹੀ ਪਤਾ ਨਹੀਂ ਕਿਵੇਂ ਆ ਗਿਆ, ਕਿਉਂਕਿ ਉਹਦੇ ਪਿੱਛੇੋਂ ਆਇਆ ਨਾ ਉਹ, ਗੱਡੀ ਨੂੰ ਅੱਗ ਲੱਗੀ ਹੋਈ ਸੀਗੀ, ਵੀਰਾ ਮੂਹਰੇ ਪਿਆ ਸੀ ਅਤੇ ਮੈਂ ਵੀ ਵੀਰੇ ਕੋਲ ਹੀ ਸੀ। ਉਹ ਵਿਚਾਰਾ ਵਿੱਚੋਂ ਹੀ ਆ ਗਿਆ ਜੀ। ਅਤੇ ਅਸੀਂ ਦੋਨਾਂ ਨੇ ਚੱਕ ਕੇ ਰੱਖਣ ਲੱਗੇ ਸੀਗੇ। ਅਸੀਂ ਕਿਹਾ ਬਾਈ ਸ਼ਰਮ ਕਰ ਲਓ, ਮੂਵੀਆਂ ਬਣਾਈ ਜਾਂਦੇ ਹੋ, ਸਾਡੇ ਨਾਲ ਹੈਲਪ ਹੀ ਕਰਾ ਦਿਓ ਕੋਈ ਜਣਾ, ਗੱਡੀ 'ਚ ਤਾਂ ਰਖਾ ਦਿਓ ਮੇਰੇ ਭਰਾ ਨੂੰ, ਵੀ ਮੇਰਾ ਸਗਾ ਭਾਈ ਆ ਜੀ।
ਅਤੇ ਫਿਰ ਉਹਨਾਂ ਨੇ ਚੱਲ ਦੋ ਜਣਿਆਂ ਨੇ ਰਖਾ ਤਾ ਅਤੇ ਅਸੀਂ ਜਦੋਂ ਜੀ ਕਲਿਆਣੀ ਦੇ ਲੈ ਕੇ ਗਏ, ਉਹਨਾਂ ਨੇ ਰੈਫਰ ਕਰਤਾ। 20 ਕੁ ਮਿੰਟ ਟੀਕੇ ਟੂਕੇ ਲਾਏ ਵੀ ਬਲੀਡਿੰਗ ਰੁਕ ਜਾਵੇ, ਰੈਫਰ ਕਰਤਾ ਅਤੇ ਉਹਨਾਂ ਨੇ ਕਿਹਾ ਵੀ ਨਿਊਰੋ ਸਿਟੀ ਲੈ ਜਾਓ, ਦਿਮਾਗ ਵਾਲੇ ਹਸਪਤਾਲ। ਉੱਥੇ ਜਾ ਕੇ ਜੀ ਵੀਰਾ ਹਜੇ ਥੋੜ੍ਹਾ ਜਿਹਾ ਹੋਸ਼ 'ਚ ਹੀ ਸੀਗਾ, ਕਹਿੰਦਾ ਸੀ ਮੈਨੂੰ ਪਾਣੀ ਪਿਆ ਦਿਓ, ਮੈਂ ਮਰ ਜਾਣਾ, ਮੈਨੂੰ ਪਾਣੀ ਪਿਆ ਦਿਓ। ਉਹਨੂੰ ਪਾਣੀ ਪਿਆ ਨਹੀਂ ਸਕਦੇ ਸੀਗੇ ਜੀ, ਬਲੱਡ ਅੰਦਰ ਗਿਆ ਹੋਇਆ ਸੀਗਾ। ਉਹ ਸਕਸ਼ਨ ਪਾਈਪ ਨਾਲ ਜਿਵੇਂ ਵੈਕਿਊਮ ਕਲੀਨਰ ਵਾਂਗੂ ਕੱਢਣਾ ਸੀ ਵਿੱਚੋਂ ਸਕਸ਼ਨ ਪਾਈਪ ਨਾਲ ਖੂਨ ਅੰਦਰੋਂ। ਅਤੇ ਜੀ ਉਹ CT scan ਵਗੈਰਾ ਹੋ ਰਹੀ ਸੀਗੀ, ਫੋਰਮੈਲਿਟੀਜ਼ ਚਲੋ ਹੋ ਰਹੀਆਂ ਸੀਗੀਆਂ। ਜਦੋਂ ਜੀ ICU 'ਚ ਲੈ ਕੇ ਗਏ ਤਾਂ ਉਹ ਦਮ ਤੋੜ ਗਿਆ ਜੀ।
11:30 ਵਜੇ ਜੀ ਉਹਨਾਂ ਨੇ ਬਸ ਦੋ ਵਾਰੀ ਕਿਹਾ ਚਾਚਾ ਚਾਚਾ, ਦੋ ਜਣੇ ਮੈਨੂੰ ਸੱਦਣ ਆਏ ਵੀ ਚਾਚਾ ਕੌਣ ਆ, ਮੈਂ ਕਿਹਾ ਜੀ ਮੈਂ ਆ। ਜਦੋਂ ਮੈਂ ICU 'ਚ ਵੜਿਆ, ਬਸ ਲਾਸਟ ਸਾਹ ਮੇਰੇ ਸ਼ੇਰ ਨੇ ਲਿਆ।
Mitti ਹੋ ਗਿਆ।
17-18 ਟੱਕ ਲੱਗੇ ਹੋਏ ਸੀਗੇ ਜੀ ਉਹਦੀ ਬੋਡੀ 'ਤੇ ਕਿਰਪਾਨਾਂ ਨਾਲ।
12-13 ਟੱਕ ਜੀ ਸਿਰਫ ਸਿਰ ਦੇ ਵਿੱਚ ਨੇ। ਆਹ ਬੈਕ ਸਾਈਡ ਸਾਰੀ ਖਤਮ ਕੀਤੀ ਹੋਈ ਸੀ, ਪਿੱਛੇ ਆਹ ਸਾਈਡ 'ਚ ਪੂਰਾ ਦੋਹੇ ਹੱਥ ਪੈਂਦੇ ਸੀ।
ਜਦੋਂ ਮੇਰਾ ਦੋਸਤ ਅਰਮਾਨ ਚੱਕਣ ਲੱਗਿਆ, ਉਹਦਾ ਹੱਥ ਇੰਨਾ ਚਲਿਆ ਗਿਆ ਜੀ ਅੰਦਰ ਖੋਪੜੀ ਦੇ, ਜਦੋਂ ਸਿਰ ਤੋਂ ਚੱਕ ਕੇ ਚੱਕਣ ਲੱਗਿਆ ਵੀ ਗੱਡੀ 'ਚ ਰੱਖਾਂਗੇ। ਵੀਡੀਓਜ਼ ਆਈਆਂ ਨੇ, ਉਹ 'ਚ ਮੈਂ ਰੋਂਦਾ।
ਇਹਨਾਂ ਦੇ ਹਲੇ ਦੁਪੱਟੇ ਉੱਥੇ ਪਏ ਨੇ ਜੀ ਦੋਵਾਂ ਭਰਾਵਾਂ ਦੇ, ਜਿਹੜੇ ਰੰਗ ਦੇ ਬੰਨ੍ਹਦੇ ਨੇ ਉਹ ਮੂਵੀਆਂ 'ਚ ਵੀ ਆਏ ਹੋਏ ਨੇ, ਦੋਹੇ ਦੁਪੱਟੇ ਬੰਨ੍ਹਦੇ ਨੇ। ਉਹ ਵੀ ਮੈਂ ਪ੍ਰਸ਼ਾਸਨ ਨੂੰ ਅੱਜ ਬੇਨਤੀ ਕਰੂੰਗਾ ਵੀ ਉਹ ਦੁਪੱਟੇ ਲੈ ਕੇ ਜਾਣ, ਕੋਰਟ ਦੇ ਵਿੱਚ ਪੇਸ਼ ਕੀਤੇ ਜਾਣ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਗ੍ਰਿਫਤਾਰੀ ਨਹੀਂ ਹੋਈ ਹਾਲੇ ਤੱਕ ਇਸ?
ਗ੍ਰਿਫਤਾਰੀ ਹਲੇ ਕੋਈ ਨਹੀਂ। SSP ਸਾਹਿਬ ਸਾਨੂੰ ਪੂਰਾ ਅਤੇ DSP ਸਾਹਿਬ ਸਾਨੂੰ ਪੂਰਾ ਹੌਸਲਾ ਦੇ ਰਹੇ ਨੇ ਵੀ ਗ੍ਰਿਫਤਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ, ਪਰ ਅਸੀਂ ਫਿਰ ਵੀ ਉਹਨਾਂ ਦੇ ਕਹਿਣ ਮੁਤਾਬਕ ਪਹਿਲਾਂ ਸਾਡੇ ਪਿੰਡ ਦੇ ਅਤੇ ਹੋਰ ਇੱਥੋਂ ਦੇ ਬੰਦੇ ਕਹਿੰਦੇ ਸੀ ਵੀ ਆਪਾਂ ਧਰਨਾ ਲਾ ਦਈਏ, ਫਿਰ SSP ਸਾਹਿਬ ਨੇ ਅੱਜ ਸਾਨੂੰ ਤਸੱਲੀ ਦਿੱਤੀ ਹੈ ਵੀ ਤੁਹਾਨੂੰ 1-2 ਦਿਨਾਂ ਦੇ ਵਿੱਚ ਕਾਤਲ ਜਲਦ ਤੋਂ ਜਲਦੀ ਫੜੇ ਜਾਣਗੇ।
ਯਕੀਨ ਤਾਂ ਨਹੀਂ ਹੁੰਦਾ ਹੋਣਾ ਵੀ ਇਹ ਸਭ ਕੁਝ ਹੋ ਗਿਆ।
ਸਰ ਯਕੀਨ ਤਾਂ ਨਹੀਂ ਹੁੰਦਾ, ਛੋਟਾ ਜਿਹਾ ਹੁੰਦਾ ਲਿਆਂਦਾ ਸੀ, ਛੋਟੇ ਜਿਹੇ ਹੁੰਦੇ ਉਹ ਪਾਲੇ, ਹੁਣ ਛੋਟੇ ਜਿਹੇ ਹੁੰਦੇ ਇਹਦੇ ਬੇਟੇ ਪਾਲਾਂਗੇ ਅਸੀਂ। 3.25 ਸਾਲ ਦੇ ਇਹਦੇ ਜੋੜੇ ਬੇਟੇ ਨੇ ਜੀ, 2.25 ਸਾਲ ਤੀਜਾ ਲੱਗਿਆ।
ਛੋਟਾ ਜਿਹਾ ਲਿਆਂਦਾ ਸੀਗਾ।
ਹਾਂਜੀ, ਇਹਨਾਂ ਦਾ ਪਿੰਡ ਖਡੂਰ ਸੀ ਜੀ, ਇਹ ਉੱਥੋਂ ਲਿਆਂਦੇ ਸੀ ਆਪਾਂ ਮਾਸੀ ਦੇ।
ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀ ਜੀ, ਮੇਰੇ ਮਾਸੀ ਜੀ ਦਾ ਬੇਟਾ ਸੀ। ਫਿਰ ਇਹਨਾਂ ਦੇ ਮਦਰ ਮੇਰੇ ਸਿਰ ਧਰਤੇ ਸੀਗੇ। ਇੱਕ ਬੇਟੀ ਸੀ ਵੱਡੀ ਇਹ ਤੋਂ, ਉਹ ਫੋਰਨ ਕੈਨੇਡਾ ਵਾ, ਉਹ ਵੀ ਆਈ ਹੋਈ ਹੈ। ਪਿੱਛੇ ਜੀ 4-5 ਮਹੀਨੇ ਹੋਏ ਉਹਦਾ ਮੈਰਿਜ ਕੀਤੀ।
ਦੂਜੇ ਮਹੀਨੇ ਦੀ 17 ਤਰੀਕ ਨੂੰ ਮੈਰਿਜ।
ਦੋਨਾਂ ਨੂੰ ਅਸੀਂ ਲੈਂਦਾ ਸੀ। ਇਹ ਮੇਰਾ ਬੇਟਾ ਉਹ ਤੋਂ ਬਾਅਦ ਚ ਹੋਇਆ। ਉਹ 97 ਦਾ ਜਨਮ ਆ, ਉਹਦਾ 6 ਦਾ ਜਨਮ, 9 ਸਾਲ ਛੋਟਾ। ਇਹਨੂੰ ਆਪਦੇ ਜਵਾਕਾਂ ਵਾਂਗੂ ਪਾਲਿਆ। ਮੈਨੂੰ ਅੱਜ ਤਾਈਂ ਉਹਨੇ ਕਿਸੇ ਨੂੰ ਕੁਛ ਨਹੀਂ ਹੋਣ ਦਿੱਤੀ, ਇੰਨੀ ਮਿਹਨਤ ਕਰਦਾ ਸੀ। ਪਰ ਅੱਜ ਅਸੀਂ ਕੁਝ ਨਹੀਂ ਕਹਿ ਸਕਦੇ। ਬਸ ਅਸੀਂ ਤਾਂ ਪ੍ਰਸ਼ਾਸਨ ਅੱਗੇ ਮਿਹਨਤ ਹੱਥ ਜੋੜ ਕੇ ਕਰਦੇ ਹਾਂ ਵੀ ਪਲੀਜ਼ ਸਾਨੂੰ ਇਨਸਾਫ ਹੀ ਦਿੱਤਾ ਜਾਵੇ। ਇੰਨਾ ਇੰਨਾ ਪਿਆਰ ਦਿੱਤਾ ਸੀ, ਅੱਜ ਤਾਈਂ ਸਾਰੇ ਕਿਸੇ ਨੂੰ ਵੀ ਕੋਈ ਵੀ ਦੱਸ ਦੇਵੇ ਵੀ ਹਾਂ ਇਹਨਾਂ ਨੇ ਇਹਦਾ ਇਹ ਅਸਲ ਡੈਡੀ। ਮੈਂ ਅਸਲ ਹੁੰਦਾ ਸ਼ਾਇਦ ਉਹ ਵੀ ਇੰਨਾ ਨਾ ਕਰ, ਇੰਨਾ ਮੈਂ ਕੀਤਾ ਚੱਕ ਚੱਕ ਕੇ।
ਚਲੋ ਕੋਈ।
ਜਿਹੜੀ ਸਾਡੀ ਜੀ ਭਰਜਾਈ ਸੀਗੀ ਜੀ, ਉਹ 6 ਮਹੀਨੇ ਦੀ ਹੁੰਦੀ ਸੀ, ਉਹਦਾ ਡੈਡੀ ਗੁਜ਼ਰ ਗਿਆ ਸੀ। ਉਹਦੀ ਮਾਂ ਨੂੰ ਪਤਾ ਵੀ ਉਹਨੇ ਕਿਵੇਂ ਪਾਲਿਆ ਹੋਣਾ ਉਹਨੂੰ, ਉਹ ਇਕੱਲੀ ਸੀਗੀ ਉਹਦੀ ਮਾਂ ਘਰੇ, ਨਾ ਦਾਦਾ ਦਾਦੀ ਰਹੇ।
ਸਾਡੇ ਤਾਂ ਜੀ ਰੱਬ ਹੀ ਹੋਇਆ ਪਿਆ ਹੈ, ਸਾਡੇ ਕੋਲ ਕੋਈ ਸੋਲੂਸ਼ਨ ਨਹੀਂ ਵੀ ਜਿਹੜਾ ਇਹਦਾ ਕੋਈ ਤੋੜ ਕੱਢ ਸਕੇ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਜਾਵੇ ਬਸ। ਧੰਨਵਾਦ।
ਉਹ ਧੀ ਦੀ ਜ਼ਿੰਦਗੀ ਵੀ ਕਿੱਦਾਂ ਕਰਤੀ, ਜਿਹੜੀ ਬਿਨ ਪਿਓ ਤੇ ਸੀ ਹੁਣ।
ਵਿਚਾਰੀ ਨੂੰ ਹੁਣ ਸੁੱਖ ਮਿਲਿਆ ਸੀਗਾ ਜੀ ਵਿਚਾਰੀ ਨੂੰ, ਤੇ ਹੁਣ ਆਹ ਭਾਣਾ ਵਾਪਰ ਗਿਆ ਜੀ।
ਕਿੱਦਾਂ ਸੋਚ ਕਿੱਦਾਂ ਸੀ? ਕਹਿੰਦੇ ਵੀ ਬਿਲਕੁਲ ਡਾਊਨ ਤੋਂ ਉੱਠਿਆ ਸੀਗਾ, ਵੀ ਪਰਿਵਾਰ ਨੂੰ ਸਭ ਕੁਝ ਦਿੱਤਾ।
ਬਿਲਕੁਲ ਜੀ, ਪਹਿਲਾਂ ਇਹ ਲੁਧਿਆਣੇ ਕੰਮ ਕਰਦਾ ਸੀਗਾ, ਅੱਜ ਡਿਸਕਵਰ ਉਹਦਾ ਓਬਰ ਜੀ ਦਾ ਜਿਹੜਾ ਕਰਦੇ ਹੁੰਦੇ ਆ, ਹਾਂਜੀ, ਉੱਥੇ ਇਹਨੇ 3-4 ਸਾਲ 3-4 ਮਹੀਨੇ ਲਾਏ।
ਓਲਾ ਉਬਰ
ਠੰਡ ਨੂੰ ਦੀਵਾਲੀ ਵਾਲੇ ਦਿਨ ਕਹਿੰਦਾ ਮੰਮੀ ਮੈਂ ਆਉਣਾ, ਕਹਿੰਦਾ ਅੱਛਾ, ਕਹਿੰਦਾ ਮੇਰੇ ਹੱਥ ਸੁੰਨ ਹੋ ਜਾਂਦੇ, ਮੈਂ ਨਹੀਂ ਕਰਦਾ। ਕਹਿੰਦੀ ਨਾ ਕਰ। ਫਿਰ ਉਹ ਇਸ ਲਾਈਨ 'ਚ ਆਇਆ ਸੀ, ਇਸ ਲਾਈਨ 'ਚ ਆ ਕੇ ਉਹਨੇ ਬਸ ਪਿੱਛੇ ਮੁੜ ਕੇ ਨਹੀਂ ਸੀ ਦੇਖਿਆ, ਬਸ
2018-19 ਤੋਂ ਸਟਾਰਟ ਕੀਤਾ ਸੀ ਉਹਨਾਂ ਨੇ ਕੰਮ।
6-7 ਸਾਲ 'ਚ ਇੱਥੇ ਚਲਾ ਗਿਆ ਸੀ। ਸਟੂਡੈਂਟ ਵੀ ਉਹਦੀ ਵੇਟਿੰਗ ਲਿਸਟ 'ਚ ਰਹਿੰਦੇ ਸੀ ਇੰਨੀ ਵੀ ਉਹ ਕਹਿੰਦਾ ਜੇ ਮੈਂ ਵੱਧ ਕਰੂੰਗਾ ਨਹੀਂ ਸਮਝਾ ਪਾਊਂਗਾ ਕਿਸੇ ਵੀ ਮੈਂ ਉਹਨਾਂ ਕੀ ਕੰਮ ਕਰਨਾ।
ਲਾਲਚ, ਮਤਲਬ ਕਿਸੇ ਪ੍ਰਕਾਰ ਨਾਲ ਕੋਈ ਲਾਲਚ ਨਹੀਂ ਸੀ।
ਨਹੀਂ ਜੀ, ਲਾਲਚ ਦਾ ਮਤਲਬ ਹੀ ਕੋਈ ਚੀਜ਼ ਦਾ ਨਹੀਂ। ਜਿੰਨੇ ਉਹਨਾਂ ਦੀ ਸੈਟਿੰਗ 'ਚ ਹੁੰਦੇ ਸੀ 20 ਜਣੇ, 18 ਜਣੇ, 15 ਜਣੇ, ਜਿੰਨੇ ਉਹ ਰੇਂਜ 'ਚ ਰੱਖ ਸਕਦਾ ਸੀ ਉਹਨੇ ਸਟੂਡੈਂਟ ਤੋਂ ਕਹਿੰਦਾ ਸੀ। ਸਟੂਡੈਂਟ ਵੀ ਇੰਨੇ ਕਰਦੇ ਸੀ ਵੀ ਸਰ ਅਸੀਂ ਤੁਹਾਡੇ ਕੋਲੋਂ ਹੀ ਸਿੱਖਣਾ, ਭਲਾ 6 ਮਹੀਨੇ ਨਾ ਲਵਾਓ ਸਾਡੀ ਕੋਲ।
ਲੋਕੀ ਵੀ ਫੋਲੋ ਕਰਦੇ ਸੀ, ਲੱਖ ਤਾਂ ਉਹਦੇ ਇੰਸਟਾਗ੍ਰਾਮ ਤੇ ਫੋਲੋਅਰ ਸੀ, YouTube ਤੇ ਵੀ ਫੋਲੋਅਰ ਸੀ।
ਬਹੁਤ ਸੀ ਜੀ, ਤੁਸੀਂ ਚੈੱਕ ਕਰਕੇ ਦੇਖ ਲਓ ਪੰਜਾਬੀ ਟ੍ਰੇਡਰਸ ਦੇ ਨਾਮ ਤੇ, ਤੁਹਾਨੂੰ ਸਾਰਾ ਕੁਝ ਸਾਹਮਣੇ ਆ ਜਾਊਗਾ ਜੀ।
ਅੱਜ ਤਾਈਂ ਜੀ ਕਿਸੇ ਨਾਲ ਕੰਟਰੋਵਰਸੀ ਵਗੈਰਾ ਵੀ ਨਹੀਂ ਸੀਗੀ, 7 ਸਾਲ ਹੋ ਗਏ ਸੀਗੇ, ਕਿਸੇ ਨਾਲ ਊਚ ਨੀਚ ਵੀ ਨਹੀਂ ਹੋਈ। ਇੰਸਟਾਗ੍ਰਾਮ ਚਲਾਉਂਦੇ ਨੇ ਸਾਰੇ ਲੋਕ, ਦੇਖਦੇ ਨੇ ਅਕਸਰ, ਕਿਸੇ ਨਾਲ ਊਚ ਨੀਚ ਜਾਂ ਕਿਸੇ ਤੇ ਲਾ ਕੇ ਕਦੇ ਸਟੋਰੀ ਵੀ ਨਹੀਂ ਸੀ ਪਾਈ ਵੀਰੇ ਨੇ।
ਵੀਡੀਓਜ਼ ਮੈਂ ਦੇਖਿਆ ਸੀ, ਉਹ ਕੰਮ ਦੀਆਂ ਗੱਲਾਂ ਹੀ ਸੀ।
ਬਸ।
ਬਸ ਇੱਕ ਚੀਜ਼ ਕਹਿੰਦੇ ਸੀ ਵੀ ਫਰਾਡ ਤੋਂ ਬਚੋ, ਵੀ ਆਪਣੇ ਨਾਮ ਤੇ ਫਰਾਡ ਜ਼ਰੂਰ ਹੋ ਰਿਹਾ, ਬਾਕੀ ਕਿਸੇ ਤੇ ਲਾ ਕੇ ਤਾਂ ਕਦੇ ਸਟੋਰੀ ਪਾਈ ਹੋਈ ਨਹੀਂ ਜੀ। ਬਸ ਜੀ ਮੇਰਾ ਭਾਈ ਖਾ ਲਿਆ ਉਹਨਾਂ ਨੇ।
ਜ਼ਿਆਦਾ ਪਰਿਵਾਰ ਨਾਲ ਗੱਲ ਵੀ ਨਹੀਂ ਕਰ ਸਕਦੇ, ਕੀ ਕਰੀਏ। ਪਰ ਇਹ ਗੱਲ ਆ ਵੀ ਇਨਸਾਫ ਦੀ ਪਰਿਵਾਰ ਮੰਗ ਕਰ ਰਿਹਾ, ਪਰਿਵਾਰ ਨੂੰ ਇਨਸਾਫ ਜਿਹੜਾ ਮਿਲਣਾ ਚਾਹੀਦਾ। ਜਿਨ੍ਹਾਂ ਨੇ ਇਹ ਕੰਮ ਕੀਤੇ ਨੇ ਉਹ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ ਤੇ ਜੋ ਵੀ ਆ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਹੋਣੀ ਚਾਹੀਦੀ ਆ। ਮੈਂ ਕਹਾਂਗਾ ਵੀ ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਹੋਵੇ, ਉਸ ਤੋਂ ਬਾਅਦ ਕੋਰਟ ਜੋ ਫੈਸਲਾ ਲੈਂਦੀ ਆ ਉਹ ਸਿਰ ਮੱਥੇ ਹੋਊਗਾ। ਪਰ ਹੁਣ ਤਾਂ ਇਹੀ ਗੱਲ ਹੈ ਵੀ ਕਿਸ ਹਿਸਾਬ ਨਾਲ ਇਹਨਾਂ ਦੇ ਹੌਸਲੇ ਜਿਹੜੇ ਨੇ ਉਹ ਵੱਧ ਚੁੱਕੇ ਹੋਏ ਨੇ, ਕਿ ਇਹਨਾਂ ਨੂੰ ਕੋਈ ਡਰ ਨਹੀਂ ਲੱਗਦਾ। ਰਸਤੇ 'ਚ ਗੱਡੀ ਰੋਕ ਦਿੰਦੇ ਆ, ਹਮਲਾ ਕਰ ਦਿੰਦੇ ਆ, ਗੱਡੀ ਨੂੰ ਅੱਗ ਲਾ ਦਿੰਦੇ ਆ। ਲੱਗਦਾ ਇਹਨਾਂ ਨੂੰ ਕਿਸੇ ਕਾਨੂੰਨ ਦਾ ਕੋਈ ਵੀ ਜਿਹੜਾ ਹੈ ਉਹ ਡਰ ਉਹ ਨਹੀਂ ਰਹਿ ਗਿਆ ਹੋਇਆ, ਕੋਈ ਭੈ ਨਹੀਂ ਰਹਿ ਗਿਆ ਹੋਇਆ। ਇੱਕ ਜ਼ਰੂਰ ਮੈਂ ਕਹਾਂਗਾ, ਸਵਾਲ ਪੁੱਛਣੇ ਮੈਨੂੰ ਵੀ ਬੜੇ ਔਖੇ ਨੇ।
ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਕੁਝ ਹੈਗਾ ਸੀ ਜਿਨ੍ਹਾਂ ਨੇ ਕੀਤਾ?
ਕਦੇ ਜੀ ਪਰਚਾ ਦਾ ਦੂਰ, ਕਦੇ ਲਾਂਭਾ ਵੀ ਨਹੀਂ ਸੀ ਆਇਆ ਜੀ ਘਰੇ ਵੀ ਤੁਹਾਡੇ।
ਉਹਨਾਂ ਜਿਨ੍ਹਾਂ ਨੇ ਕਾਰਵਾਈ ਕੀਤੀ।
ਸਾਨੂੰ ਜਦੋਂ ਡਿਪਟੀ ਸਾਹਿਬ ਨੇ ਸੱਦਿਆ, ਦੱਸਿਆ ਨਾ ਜੀ ਜਸਜੋ ਸਾਹਿਬ ਨੇ ਵੀ ਤੁਹਾਨੂੰ ਕੀਤੇ ਸ਼ੱਕ ਆ ਵੀ ਉਹ ਕਿਸੇ ਨਾਲ ਲੜੇ, ਤਾਂ ਮੈਂ ਕਿਹਾ ਜੀ ਉਹ ਲੜੇ ਜ਼ਰੂਰ ਸੀ, ਪਰ ਉਹ ਬੰਦੇ ਇੰਨੇ ਜੋਗੇ ਨਹੀਂ ਗੇ। ਪਰ ਜਦੋਂ ਰਾਤ ਨੂੰ ਉਹਨਾਂ ਨੇ ਪੋਸਟ ਪਾਈ ਆ ਵੀ ਜਸਕੀਰਤ ਸਿੰਘ ਅਸੀਂ ਮਾਰਤਾ, ਉਹ ਇਕੱਲਾ ਮੇਨ ਬੰਦਾ ਜ਼ਿੰਮੇਵਾਰੀ ਲੈ ਰਿਹਾ।
ਪੋਸਟ ਕਿੰਨੇ ਪਾਈ ਹੈ?
ਪੋਸਟ ਪਾਈ ਆ ਜੀ ਰਮਨੇ ਨੇ, ਰਮਨਦੀਪ ਸਿੰਘ।
ਰਮਨਦੀਪ ਸਿੰਘ।
ਕੌਣ ਆ, ਪਿੰਡ ਦਾ ਹੀ ਹੈ?
ਨਹੀਂ, ਉਹ ਦੁਕਾਨ ਜਿਹਦੇ ਨਾਲ ਖੜਨ ਦੇ ਮੂਹਰੇ ਕੋਈ ਲੜਾਈ ਹੋਈ ਸੀਗੀ।
ਉਹਨੇ ਸ਼ਰੇਆਮ ਪੋਸਟ ਪਾਏ
ਸ਼ਰੇਆਮ ਜੀ, ਸ਼ਰੇਆਮ ਪੋਸਟ ਪਾਈ ਆ ਉਹਨੇ।
ਸਟੇਟਸ ਪਾਇਆ ਜੀ WhatsApp ਤੇ ਜੱਸੇ ਵੀਰੇ ਦੀ, ਮੇਰੇ ਬ੍ਰਦਰ ਦੀ ਲਾਸ਼ ਦੀ ਫੋਟੋ।
WhatsApp ਤੇ ਸਟੇਟਸ ਪਾਇਆ। ਤੁਹਾਡੇ ਕੋਲ ਹੈਗਾ ਉਹ ਸਟੇਟਸ?
ਹਾਂਜੀ ਹੈਗਾ ਹੈਗਾ,
ਹੈਗਾ ਜੀ, ਹੈਗਾ, ਸਾਡੇ ਕੋਲ ਹੈਗਾ ਜੀ।
ਮੈਨੂੰ ਭੇਜ ਦਿਓ ਇਹ ਸਭ ਕੁਝ ਨਾ।
ਸਾਰਿਆਂ ਕੋਲ ਹੀ ਹੈਗਾ ਜੀ ਆਲਮੋਸਟ।
ਸਾਡੇ ਕੋਲ ਹੋਰ ਵੀ ਵੀਡੀਓ ਨੇ ਜੀ,
ਇੰਸਟਾਗ੍ਰਾਮ ਤੇ ਵੀ ਫੇਮਸ ਹੋ ਰਿਹਾ।
ਤੁਸੀਂ ਇੰਸਟਾ ਤੇ ਅਪਲੋਡ ਕੀਤਾ ਹੈ ਜਿਹੜਾ ਪੇਜ ਹੈ?
ਨਹੀਂ ਨਹੀਂ, ਕੀਤਾ ਨਹੀਂ ਜੀ, ਉਹ ਲੋਕਾਂ ਨੇ ਕੀਤਾ ਹੋਇਆ ਵਾ ਪੇਜ ਵਾਲਿਆਂ ਨੇ।
ਹੋਇਆ ਜੀ ਉਹ ਜਿਹੜਾ ਸਟੇਟਸ ਪਾਇਆ ਵਾਇਰਲ।
ਉਸ ਤੋਂ ਹੋਰ ਵੀ ਵੀਡੀਓਆਂ ਵਾਇਰਲ ਹੋਈਆਂ ਹੋਈਆਂ ਨੇ ਜੀ।
ਐਂਡ ਤੇ ਲਾਸ਼ ਦੀ ਫੋਟੋ ਵੀ ਪਾਈ ਹੈ ਜੀ ਉਹਨਾਂ ਨੇ।
ਇਹ ਸ਼ਰੇਆਮ ਬੰਦਾ ਮੰਨ ਰਿਹਾ।
ਹਾਂਜੀ ਹਾਂਜੀ,
ਅਸੀਂ ਬਈ ਨਾ ਪੰਗੇ ਲੈ, ਨਾ ਲੈ।
ਪਿਸਤੌਲ ਵੀ ਉਹਨਾਂ ਕੋਲ ਹੀ ਹੈ ਜੀ।
ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਭੈਣ ਚੋਦਾ, ਤੈਨੂੰ ਅਸੀਂ ਕਹੀ ਜਾਂਦੇ ਆ ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡੇ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ, ਅੱਜ ਇਹਨਾਂ ਦਾ ਕੰਡਾ ਕੱਟਤਾ। ਠੀਕ ਹੈ, ਔਰ ਜੇ ਰਿਵਾਲਵਰ ਰੱਖਣਾ ਸੇਫਟੀ ਲਈ ਰੱਖੋ, ਦਿਖਾਉਣ ਲਈ ਨਾ ਕਿਸੇ ਨੂੰ ਰੱਖੋ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰਤਾ ਭੈਣ ਚੋ ਨੂੰ, ਰਾੜਾਂ ਨਾਲ। ਇਹ ਬੜਾ ਸਮਝਾਇਆ ਸੀ ਬਾਈ, ਸਾਰਾ ਹਵਾ ਕਰਦਾ ਸੀ ਸਾਡੇ ਤੇ। ਅੱਜ ਕੰਮ ਹੋ ਗਿਆ ਵੀਰੇ ਬੜੀ।
ਤੁਹਾਡੇ ਪਿੰਡ ਦਾ ਹੀ ਬੰਦਾ ਹੈ?
ਨਹੀਂ, ਲੋਕਲ ਆ ਜੀ, ਸਾਡਾ ਪਿੰਡ ਦਾ ਨਹੀਂ, ਸਾਡੇ ਨਾਲ ਹੀ ਬਸ 2 ਕਿਲੋਮੀਟਰ ਦੇ ਘਰ ਹੈ ਜੀ ਉਹਦਾ।
ਜਗਰਾਉਂ ਦਾ ਹੀ ਹੈ।
ਸ਼ਰੇਆਮ ਬੋਲ ਰਿਹਾ, ਕੋਈ ਡਰ ਹੀ ਨਹੀਂ ਵੀ ਅਸੀਂ ਮਾਰਿਆ, ਮੇਰੀ ਜ਼ਿੰਦਗੀ ਖਰਾਬ ਹੋ ਗਈ, ਉਹਦੀ ਵੀ ਹੋ ਗਈ। ਮਤਲਬ ਇਹ ਕੋਈ ਉਹ ਥੋੜੀ ਨਾ ਵੀ ਤੁਸੀਂ ਬੜਾ ਵੱਡਾ ਮੋਰਚਾ ਮਾਰ ਲਿਆ, ਤੁਸੀਂ ਕੋਈ ਜੰਗ ਜਿੱਤ ਕੇ ਆ ਗਏ ਹੋ।
ਇਹ ਜਿਵੇਂ ਕੋਈ ਮੈਂਟਲ ਅਪਸੈਟ 'ਚ ਗੱਲ ਕਰ ਰਿਹਾ ਨਾ ਕੋਈ ਆਦਮੀ, ਜਾਂ ਕੋਈ ਗਰੂਰ ਲਾ ਲਓ, ਇਹ ਉਸ ਤਰ੍ਹਾਂ ਗੱਲ ਕਰ ਰਿਹਾ ਜੀ।
ਇਹ ਨਸ਼ੇ 'ਚ ਸੀਗਾ ਜੀ ਜਦੋਂ ਇਹਨੇ ਦੱਸਿਆ ਵਾ ਲੋਕਾਂ ਨੇ।
ਨਸ਼ੇ ਚ ਹੈ ਤੇ ਸ਼ੁਰੂਆਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲ ਕੇ।
1 ਵਜੇ ਤੋਂ ਇਹ ਪੀ ਰਹੇ ਨੇ ਦਾਰੂ ਦੁਪਹਿਰ ਦੇ, ਇਹਦੇ ਦੋਵੇਂ ਭਰਾ, ਇਹਦਾ ਦੂਜਾ ਭਰਾ ਵੀ ਨਾਲ ਹੀ ਸੀ ਜੀ ਇਹਦੇ।
ਇਹਦੇ ਨਾਲ ਹੋਰ 3 ਬੰਦੇ, 4 ਹੋਰ ਵੀ ਨੇ ਜੀ ਇਹਨਾਂ ਨਾਲ, ਕਿਉਂਕਿ ਉਹਨਾਂ ਨੇ ਇੱਕ ਨੇ ਮੂਹਰੇ ਮੋਟਰਸਾਈਕਲ ਸੱਟ ਕੇ ਗੱਡੀ ਰੋਕੀ ਆ, ਤੇ ਸਾਡਾ ਬੇਟਾ ਗੱਡੀ 'ਚ ਉਤਰਿਆ, ਫਿਰ ਇੱਕ ਨੇ ਮਗਰ ਮੋਟਰਸਾਈਕਲ ਮਾਰਿਆ, ਫਿਰ ਇਹ ਉਹਦੇ ਦਾਲੇ ਹੋ ਗਏ ਜੀ ਸਾਰੇ।
ਪੂਰੀ ਸਾਜ਼ਿਸ਼ ਨਾਲ ਮਾਰਿਆ ਜੀ।
ਪੂਰੀ ਸਾਜ਼ਿਸ਼ ਨਾਲ ਮਾਰਿਆ।
ਤਾਂ ਹੁਣ ਮੈਂ ਕਹਾਂਗਾ, ਹੁਣ ਤਾਂ ਸ਼ਕਲ ਵੀ ਪਹੁੰਚ ਗਈ ਹੈ, ਸਭ ਕੁਝ ਪਹੁੰਚ ਗਿਆ। ਪੁਲਿਸ ਲਈ ਤਾਂ ਕੰਮ ਹੀ ਬੜਾ ਸੌਖਾ ਹੋ ਗਿਆ। ਮੈਨੂੰ ਪਤਾ, ਮੈਂ ਇਹ ਨਹੀਂ ਕਹਿ ਰਿਹਾ ਵੀ ਪੁਲਿਸ ਦਾ ਕੰਮ ਸੌਖਾ ਹੈ, ਪਰ ਹੁਣ ਤਾਂ ਪਤਾ ਲੱਗ ਗਿਆ ਵੀ ਕਸੂਰਵਾਰ ਕੌਣ ਆ। ਬੰਦਾ ਆਪ ਮੰਨੀ ਜਾ ਰਿਹਾ, ਸਟੇਟਸ ਪਾਈ ਜਾ ਰਿਹਾ। ਤੁਸੀਂ ਜ਼ਰੂਰ ਇਹ ਕਾਰਵਾਈ ਕਰੋ। ਪੁਲਿਸ ਵੀ ਕਹਿ ਰਹੀ ਹੈ ਵੀ ਹਾਂ, ਕਾਰਵਾਈ ਜ਼ਰੂਰ, ਉਹ ਵੀ ਲੱਗੀ ਹੋਈ ਹੈ। ਤਾਂ ਮੈਂ ਕਹਾਂਗਾ ਇਸ ਪਰਿਵਾਰ ਨੂੰ ਜਿਹੜਾ ਹੈ ਇਨਸਾਫ ਮਿਲਣਾ ਚਾਹੀਦਾ। ਤੇ ਇਹ ਵੀਡੀਓ ਜ਼ਰੂਰ ਮੈਂ ਕਹਾਂਗਾ ਸਰਕਾਰਾਂ ਤੱਕ ਪਹੁੰਚਾ ਦਿਓ ਵੀ ਹੁਣ ਇਨਸਾਫ ਜਿਹੜਾ ਹੈ ਉਸ ਦੀ ਇਨਸਾਫ ਜਿਹੜਾ ਹੈ ਉਹ ਰੁਕੇ ਨਾ, ਉਹ ਬਿਲਕੁਲ ਇਹਨਾਂ ਨੂੰ ਤੇਜ਼ੀ ਦੇ ਨਾਲ ਜਿਹੜਾ ਹੈ ਉਹ ਇਨਸਾਫ ਮਿਲੇ, ਕਿਉਂਕਿ ਇਹਨਾਂ ਦਾ ਉਹ ਤਾਂ ਚਲਾ ਗਿਆ, ਪਰਿਵਾਰਕ ਮੈਂਬਰ ਤਾਂ ਚਲੇ ਗਿਆ, ਇਹਨਾਂ ਦਾ ਪੁੱਤ ਤਾਂ ਚਲਾ ਗਿਆ। ਹੁਣ ਇਹਨਾਂ ਦੀ ਇੱਕੋ ਮੰਗ ਹੈ ਵੀ ਕਿਸੇ ਤਰੀਕੇ ਉਹਦਾ ਇਨਸਾਫ ਮਿਲ ਸਕੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।